ਮੈਂ ਵੀ ਪਾਪੇ ਨੂੰ ਦੱਸੂ। ਹਾਂ ਵੀਰੇ, ਤੂੰ ਮੇਰੇ ਤਾਂ ਕਰਾ ਕੇ ਨਹੀਂ ਲਿਆਂਦੀ ਵਾਲ, ਆਪਦੇ ਕਰਾ ਲਿਆਈ। ਮੇਰੀ ਵੀ ਸਹੇਲੀ ਦਾ ਵਿਆਹ ਆ ਰਿਹਾ।
ਮੈਂ ਤਾਂ ਉੱਥੋਂ ਕਰਾ ਕੇ ਲਿਆਈ ਆ ਪਟਿਆਲੇ ਤੋਂ, ਬਹੁਤ ਮਹਿੰਗੇ ਹੁੰਦੇ ਆ ਵਾਲ, ਅੱਠ ਅੱਠ ਹਜ਼ਾਰ ਰੁਪਇਆ ਲੱਗਦੇ ਹੈਗੇ।
ਫਿਰ ਹੁਣ ਮੇਰੇ ਵਾਰੀ ਮਹਿੰਗੇ ਹੋ ਗਏ, ਤੁਸੀਂ ਆਪਦੇ ਕਰਾ ਲਿਆਏ। ਮੈਂ ਪਾਪੇ ਨੂੰ ਦੱਸੂ ਘਰੇ ਜਾ ਕੇ, ਦੇਖੀ ਤੂੰ। ਹਾਂ।
ਕੀ ਗੱਲ ਹੋ ਗਈ ਵੀਰੇ, ਕਿਉਂ ਲੜੀ ਜਾਂਦੇ ਹੋ?
ਵੀਰੇ, ਆਪਦੇ ਤਾਂ ਵਾਲ ਕਰਵਾ ਲਿਆ ਸਮੂਥਲਿੰਗ, ਮੇਰੀ ਵੀ ਸਹੇਲੀ ਦਾ ਵਿਆਹ ਆ ਰਿਹਾ, ਕੁਝ ਵੀ ਨਹੀਂ ਕਰਾ ਕੇ ਲਿਆਂਦੇ ਮੈਨੂੰ ਆਪਦੇ ਵਾਰੀ।
ਫਿਰ ਕਿੱਥੋਂ ਕਰਾ ਕੇ ਲਿਆਈ ਸੀ ਆ ਭੈਣ?
ਕਹਿੰਦੀ ਪਟਿਆਲੇ ਤੋਂ ਅੱਠ ਹਜ਼ਾਰ ਦੇ ਕਰਵਾ ਕੇ ਲਿਆਈ ਸੀ, ਮੇਰੇ ਵਾਰੀ ਪੈਸੇ ਮੁੱਕ ਗਏ।
ਇਹ ਸਮੂਥਨਿੰਗ ਤੇ ਕੈਰਾਟਿਨ ਅੱਠ ਹਜ਼ਾਰ ਰੁਪਏ ਦੀ?
ਹਾਂਜੀ।
ਹਾਂਜੀ।
ਤੁਸੀਂ ਫਿਰ ਇੱਥੇ ਕਿਉਂ ਪਾਗਲ ਹੋ ਰਹੇ ਹੋ? ਆਪਣੇ ਲਹਿਰੇ 'ਚ ਤਾਂ ਇੰਨਾ ਵਧੀਆ ਆਫਰ ਲਾ ਰੱਖਿਆ, ਸਮੂਥਨਿੰਗ ਤੇ ਕੈਰਾਟਿਨ ਉੱਨੀ
ਹਾਂਜੀ।
ਅੱਛਾ ਜੀ, ਅੱਛਾ ਜੀ, ਸੱਚੀ ਦੱਸੋ।
ਸੌ ਨੜਿੰਨਵੇਂ 'ਚ ਕਰੀ ਜਾ ਰਹੇ ਆ। ਹੋਰ ਤੁਹਾਨੂੰ ਪਤਾ ਹੀ ਨਹੀਂ ਜੀ।
ਹਾਂਜੀ।
ਆਹ ਤਾਂ ਰਿਹਾ ਆਪਣੇ ਖਾਈ ਵਾਲੇ ਬੱਸ ਸਟੈਂਡ ਦੇ ਨਾਲ ਤਾਂ ਜੀ ਐਂਡ ਜੀ ਫੈਮਿਲੀ ਸਲੂਨ।
ਮੈਨੂੰ ਲੈ ਜਾ ਵੀਰੇ, ਦੇਖੀ ਇਹ ਤਾਂ ਲੈ ਕੇ ਨਹੀਂ ਜਾਂਦੀ ਮੈਨੂੰ, ਤੂੰ ਲੈ ਜਾ ਵੀਰੇ।
ਆਹ ਤਾਂ ਰਿਹਾ ਸਲੂਨ, ਇੰਨੇ ਚੱਲੋ, ਮੈਂ ਦਿਖਾ ਲਿਆ ਨਾ ਤੁਹਾਨੂੰ ਸਲੂਨ।
ਚੱਲ ਵੀਰੇ, ਹੁਣ
ਚਲੋ ਫਿਰ।
ਇਹ ਤਾਂ ਫਿਰ ਲੁੱਟੇ ਗਏ ਉੱਥੇ ਜਾ ਕੇ, ਮੈਨੂੰ ਐ।
ਚੱਲ, ਖੜੀ ਹੋ ਜਾ। ਹੋਰ
ਆਜੋ ਆਜੋ, ਲੰਘ ਜਾਓ।
ਮੇਰੀ ਗੱਲ ਸੁਣ, ਭਾਈ ਜਾਉਂ ਝੂਠ ਬੋਲੀ ਜਾਂਦਾ ਗਾ, ਇੰਨਾ ਸਸਤਾ ਥੋੜੀ ਕੁਛ ਹੁੰਦਾ ਹੁੰਦਾ ਗਾ।
ਤੂੰ ਆਪਦੀ ਤਾਂ ਤੂੰ ਆਪਦੀ ਤਾਂ ਕਰਾ ਲਈ, ਮੇਰੇ ਵਾਰੀ ਹੁਣ ਤੇਰੇ ਉਹ ਮਹਿੰਗੇ ਦਿਸ ਗਏ।
ਨਹੀਂ, ਊਈਂ ਭਕਾਈ ਮਾਰੀ ਜਾਂਦੇ ਨੇ, ਇੰਨੇ ਸਸਤੇ।
ਆਜੋ ਜੀ ਆਜੋ, ਮੈਂ ਝੂਠ ਥੋੜੀ ਬੋਲਦਾ ਹਾਂ, ਮਜ਼ਾਕ ਮੰਨੀ ਜਾਂਦੇ ਹੋ।
ਆਹ ਦੇਖੋ ਵੀਰੇ, ਸੈਲੂਨ ਵੀ ਬਹੁਤ ਵੱਡਾ ਹੈ।
ਆਹ ਆ ਗਿਆ ਸਲੂਨ। ਉਹ ਵੱਡਾ ਹੀ ਵੱਡਾ, ਉਰੇ ਤਾਂ ਭਾਵੇਂ ਇੱਕ ਟਾਈਮ ਤੇ ਵੀਹ ਵੀਹ ਕੁੜੀਆਂ ਦਾ ਸਲੂਨ ਦਾ ਕੰਮ ਹੋ ਜਾਂਦਾ ਸਮੂਥਨਿੰਗ ਤੇ ਕੈਰਾਟਿਨ ਦਾ।
ਅੱਛਾ ਜੀ।
ਆਜੋ ਆਜੋ, ਲੰਘ। ਸਲੂਨ ਚੈੱਕ ਕਰੋ ਪਹਿਲਾਂ ਜੀ ਤੁਸੀਂ, ਉਵੇਂ ਤੁਸੀਂ ਤਾਂ ਪਾਗਲ ਹੋ ਰਹੇ ਜੀ।
ਸਲੂਨ ਤਾਂ ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਹਾਂਜੀ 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 ਵਧੀਆ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਜੀ? ਉਹ ਮੈਂ ਵੀ ਪਹਿਲਾਂ ਘਰਦਿਆਂ ਦਾ ਕੰਮ ਕਰਾ ਕੇ ਲੈ ਕੇ ਗਿਆ ਸੀ ਉਰੋਂ ਸਲੂਨ ਦਾ।
ਅੱਛਾ ਜੀ, ਅੱਛਾ ਜੀ।
ਮੈਨੂੰ ਐ ਦੱਸੋ ਜੀ, ਸਮੂਥਨਿੰਗ ਤੇ ਕੈਰਾਟਿਨ ਤੁਸੀਂ ਕਿੰਨੇ ਚ ਕਰਦੇ ਹੋ ਜੀ?
ਉੱਨੀ ਸੌ ਨੜਿਨਵੇਂ ਰੁਪਏ ਦੇ ਵਿੱਚ ਜੀ।
ਬਸ
ਉੱਨੀ ਸੌ ਨਿਆਨਵੇਂ ਰੁਪਏ ਦੀ?
ਬਿਲਕੁਲ ਜੀ, ਬਿਲਕੁਲ।
ਤੁਸੀਂ ਤਾਂ ਉਵੇਂ ਲੁੱਟੇ ਗਏ ਜੀ ਅੱਠ ਹਜ਼ਾਰ ਰੁਪਏ ਦੇ ਵਿੱਚ।
ਇਹ ਮੇਰੀ ਭੈਣ ਅੱਠ ਹਜ਼ਾਰ ਦੀ ਕਰਾ ਕੇ ਲਿਆਈ, ਉਹ ਵੀ ਪਟਿਆਲੇ ਤੋਂ।
ਨਹੀਂ ਜੀ, ਆਪਣੇ ਕੋਲ ਕੈਰਾ ਸਮੂਥ ਦੋਨਾਂ ਦਾ ਆਫਰ ਚੱਲ ਰਿਹਾ ਹੈ,
ਹਾਂਜੀ,
ਅੱਛਾ ਜੀ, ਅੱਛਾ
ਸਿਰਫ ਉੱਨੀ ਸੌ ਨੜਿਨਵੇਂ ਰੁਪਏ ਦੇ ਵਿੱਚ।
ਸਿਰਫ ਉੱਨੀ ਸੌ
ਜੀ,
ਨਾਲ
ਨੜਿੰਨਵੇਂ ਦੇ ਅੰਦਰ
ਫਿਰ ਤਾਂ ਵਧੀਆ ਹੈ।
ਆਪਾਂ ਸਪਾ ਵੀ ਫ੍ਰੀ ਦੇਵਾਂਗੇ ਤੁਹਾਨੂੰ।
ਸਪਾ ਵੀ ਫ੍ਰੀ ਕਰਨ ਲੱਗ ਰਹੇ ਨੇ।
ਚਲੋ ਮੈਮ ਜੀ, ਇਹ ਤਾਂ ਲੁੱਟੀ ਗਈ, ਲੁੱਟੀ ਗਈ, ਹੁਣ ਮੇਰੀ ਤੁਸੀਂ ਵਧੀਆ ਜੀ ਸਮੂਥਲਿੰਗ ਕਰ ਦਿਓ।
ਬਿਲਕੁਲ ਜੀ, ਬਿਲਕੁਲ।
ਇਹ ਇੱਕ ਗੱਲ ਹੋਰ ਦੱਸਾਂ ਤੁਹਾਨੂੰ, ਤੁਸੀਂ ਤਾਂ ਉਵੇਂ ਦੋਏ ਭੈਣਾਂ ਲੜੀ ਜਾ ਰਹੀਆਂ, ਜੇ ਕਿਸੇ ਕੁੜੀ ਨੇ ਕੰਮ ਵੀ ਸਿੱਖਣਾ ਹੋਵੇ ਤਾਂ ਮੈਡਮ ਕੰਮ ਵੀ ਸਿਖਾਉਂਦੀ ਹੈ।
ਹਾਂ। ਅੱਛਾ ਵੀਰੇ, ਹਾਂ। ਅੱਛਾ, ਅਕੈਡਮੀ ਵੀ ਨਾਲ ਹੀ ਆ ਮਤਲਬ?
ਤਾਂ ਅਕੈਡਮੀ ਵੀ ਨਾਲ ਹੈ।
ਬਿਲਕੁਲ ਜੀ, ਬਿਲਕੁਲ।
ਜੇ ਤੁਸੀਂ ਤੁਸੀਂ ਸਿੱਖਣਾ, ਮੰਨ ਲਓ ਤੁਸੀਂ ਸਿੱਖਣ ਤੋਂ ਬਾਅਦ ਬਾਹਰ ਜਾਣਾ ਹੈ, ਤਾਂ ਉਹਦਾ ਸਰਟੀਫਿਕੇਟ ਵੀ ਦਿੰਦੇ ਹੋ ਇੰਟਰਨੈਸ਼ਨਲ?
ਬਿਲਕੁਲ ਜੀ, ਇੰਟਰਨੈਸ਼ਨਲ ਸਰਟੀਫਿਕੇਟ ਹੋਊਗਾ, ਉਹ ਤੁਸੀਂ ਅਦਰ ਕੰਟਰੀ ਵੀ ਚਲਾ ਸਕਦੇ ਹੋ।
ਆਫਰ ਤੇ ਮੈਮ ਹੋਰ ਕਿਤੇ ਕਿਤੇ ਆਫਰ ਲਾ ਰੱਖਿਆ ਤੁਸੀਂ?
ਹੋਰ ਆਪਣੇ ਕਰਵਾ ਚੌਥ ਦੇ ਵੀ ਆਫਰ ਨੇ ਤੇ ਆਪਣਾ ਹਾਈਡਰਾ ਫੇਸ਼ੀਅਲ ਦਾ ਵੀ ਆਫਰ ਹੈ।
ਹਾਂ,
ਹਾਈਡਰਾ ਫੇਸ਼ੀਅਲ ਜੋ ਕਿ ਬਾਹਰ ਪੰਜ ਪੰਜ ਹਜ਼ਾਰ ਦੇ ਵਿੱਚ ਹੁੰਦਾ ਹੈ, ਉਹ ਆਪਣੇ ਕੋਲ ਸਿਰਫ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ।
ਅੱਛਾ ਜੀ, ਅੱਛਾ ਜੀ।
ਸਿਰਫ ਨੌ ਸੌ ਨੜਿੰਨਵੇਂ ਦੇ ਅੰਦਰ ਹਾਈਡਰਾ
ਸਿਰਫ ਨੌ ਸੌ ਨੇ?
ਬਿਲਕੁਲ ਜੀ।
ਫੇਸ਼ੀਅਲ, ਇਹ ਤਿੰਨ ਲੇਅਰ ਤੱਕ ਜਾਂਦਾ ਨਾ ਜੀ ਫੇਸ ਤੇ,
ਜੀ ਬਿਲਕੁਲ ਬਿਲਕੁਲ।
ਫਿਰ ਤਾਂ ਵਧੀਆ ਗੱਲ ਹੈ, ਵਧੀਆ ਕਰੀ।
ਉਹ ਵਾਲਾ ਹੈ। ਹੈਂ ਫਿਰ ਹੁਣ ਮੈਨੂੰ ਐ ਦੱਸੋ, ਦੇਖੋ ਤੁਹਾਨੂੰ ਤਾਂ ਅੱਜ ਆਫਰ ਦਵਾ ਕੇ ਭੇਜੂਗਾ, ਤੁਹਾਡੀ ਭੈਣ ਤਾਂ ਅੱਠ ਹਜ਼ਾਰ ਚ ਲੁੱਟੀ ਗਈ, ਤੁਹਾਨੂੰ ਦੋ ਹਜ਼ਾਰ ਚ ਮੰਨ ਲਓ ਉੱਨੀ ਸੌ ਨੜਿੰਨਵੇਂ ਰੁਪਏ ਚ, ਫਿਰ ਉੱਤੇ ਕੈਰਾਟਿਨ ਤੇ
ਹਾਂਜੀ। ਇਹ ਤਾਂ ਲੁੱਟੀ ਗਈ ਵੀਰੇ,
ਕੈਰਾਟਿਨ ਸਮੂਥਨਿੰਗ, ਹਾਂਜੀ, ਸਪਾ ਫ੍ਰੀ ਕਰਾਂਗੇ।
ਸਮੂਥਨਿੰਗ ਕਰਕੇ ਦੋਗੇ ਤੇ ਸਪਾ ਬਿਲਕੁਲ ਫ੍ਰੀ ਦੇਣਗੇ। ਇਹ- ਇਸ ਤੋਂ ਇਲਾਵਾ ਵੀ ਮੈਡਮ ਕੋਲੇ ਬਹੁਤ ਆਫਰ ਚੱਲਦੇ ਰਹਿੰਦੇ।
ਬਿਲਕੁਲ ਫ੍ਰੀ।
ਮੈਡਮ ਜੀ, ਹੁਣ ਇੱਕ ਗੱਲ ਦੱਸੋ, ਜੇ ਇਹ ਤਾਂ ਕਰਾ ਕੇ ਜਾਊਗੀ ਗੁੜੀਆ, ਜੇ ਇਸ ਤੋਂ ਇਲਾਵਾ ਆਪਣੀ ਲਹਿਰੇ ਜਾਂ ਲਹਿਰੇ ਦੇ ਆਲੇ ਦੁਆਲੇ ਕਿਸੇ ਵੀ ਪਿੰਡ ਤੋਂ ਦੂਰੋਂ ਕਿਸੇ ਵੀ ਭੈਣ ਨੇ ਸਮੂਥਨਿੰਗ ਤੇ ਕੈਰਾਟਿਨ ਕਰਾਣੀ ਹੈ ਤਾਂ ਉਹਨਾਂ ਨੂੰ ਕਿੱਥੇ ਆਉਣਾ ਪਊਗਾ ਜੀ?
ਹਾਂਜੀ ਹਾਂਜੀ। ਉਹਨਾਂ ਨੂੰ ਟੈਲੀਫੋਨ ਐਕਸਚੇਂਜ ਰੋਡ, ਆਪਣੇ ਅ, ਕੋਲ ਸੁਨੀਲ ਦੀ ਫੈਕਟਰੀ ਹੈ ਜੀ, ਪਾਸ ਹੀ ਬਿਲਕੁਲ।
ਹਾਂਜੀ, ਖਾਈ ਵਾਲੇ ਬੱਸ ਸਟੈਂਡ ਦੇ ਬਿਲਕੁਲ ਨਾਲ ਜੀ and ਜੀ ਫੈਮਿਲੀ ਸਲੂਨ ਹੈ।
ਹਾਂਜੀ, ਬਿਲਕੁਲ ਪਾਸ। ਜੀ ਐਨ ਜੀ ਫੈਮਿਲੀ ਸੈਲੂਨ।
ਬਾਕੀ ਸਕਰੀਨ ਤੇ ਮੈਮ ਦਾ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੁਸੀਂ ਇਸ ਤੇ ਲੈ ਸਕਦੇ ਹੋ।